ਆ ਜਾਓ, ਆ ਜਾਓ। ਇਹ ਜਿੱਥੇ ਗੁਰੂ ਮਹਾਰਾਜ ਦੀ ਬੇਅਦਬੀ ਹੋਈ ਸੀ, ਗੁਰੂ ਨਾਨਕ ਨਗਰੀ ਪਿੰਡ ਦੇ ਵਿੱਚ ਅਸੀਂ ਜਾ ਰਹੇ ਹਾਂ ਤੇ ਰਾਹ ਦੇ ਵਿੱਚ ਆ ਨਦੀ ਆ, ਨਦੀ ਦੇ ਵਿੱਚੋਂ ਦੀ ਮੋਟਰਸਾਈਕਲ ਕੱਢ ਕੇ ਲਿਆਏ ਆ। ਪੂਰਾ ਲੱਕ ਲੱਕ ਤੱਕ ਪਾਣੀ ਆਉਣ ਡਿਆ ਵਾ। ਇੱਥੋਂ ਦੀ ਬੜੀ ਔਖੀ ਅਸੀਂ ਮੋਟਰਸਾਈਕਲ ਕੱਢ ਕੇ ਲਿਆਏ ਆ ਸਾਰੇ ਜਾਣੇ। ਤੇ ਆ ਤੁਸੀਂ ਵੇਖ ਸਕਦੇ ਹੋ ਰਾਹ ਦਾ ਬਹੁਤ ਮਾੜਾ ਹਾਲ ਹੈ, ਇੱਧਰ ਦਾ ਰਸਤਾ ਬਹੁਤ ਖਰਾਬ ਹੈ ਜੀ। ਨਦੀ ਦੇ ਵਿੱਚੋਂ ਦੀ ਮੋਟਰਸਾਈਕਲ ਕੱਢ ਕੇ ਆਂਦੀ ਹੁਣੇ। ਜਿਵੇਂ ਕਿ ਅਸੀਂ ਪਿੱਛੋਂ ਤੁਹਾਨੂੰ ਵੀਡੀਓ ਵਿਖਾਈ ਆ, ਨਿਕਲ ਕੇ ਆਏ ਆ, ਇੱਥੋਂ ਬਹੁਤ ਹੀ ਭੈੜੀ ਰੋਡ ਆ, ਇੱਥੋਂ ਦਾ ਰਾਹ ਰਸਤਾ ਕੋਈ ਵੀ ਨਹੀਂਗਾ। ਔਰ ਇੱਧਰ ਮੇਰੇ ਹਿਸਾਬ ਨਾਲ ਇਹ ਟੁੱਟਿਆ ਹੀ ਹੋਇਆ ਏਰੀਆ ਵਾ ਵੀ ਇਹ ਜਿਹੜਾ ਇਲਾਕੇ ਤੋਂ ਸਤਾਰਗੰਜ ਇਲਾਕੇ ਤੋਂ ਟੁੱਟਾ ਹੋਇਆ ਏਰੀਆ ਵਾ। ਔਰ ਉਸ ਪਿੰਡ ਦੇ ਵਸਨੀਕ ਨੇ ਸਾਡੇ ਨਾਲ, ਦੋ ਭਰਾ ਨੇ ਸਾਡੇ। ਉਹ ਸਾਰਾ ਜਿਹੜਾ ਪਿੰਡ ਆ ਉਹ ਸਿੱਖਾਂ ਦਾ ਹੀ ਪਿੰਡ ਆ ਸਾਰਾ ਜੀ?
ਹਾਂਜੀ, ਆਪਣਾ ਸਿੱਖਾਂ ਦਾ ਪਿੰਡ ਹੈ ਇੱਥੇ ਸਾਰਾ, ਰਾਏ ਸਿੱਖ ਬਰਾਦਰੀ ਹੈਗੀ, ਸਾਰੇ ਅੰਮ੍ਰਿਤਧਾਰੀ ਹੈਗੇ ਨੇ।
ਹਾਂਜੀ।
ਵਿੱਚੋਂ ਜਿਹੜੇ ਛੋਟੀ ਹੁਣ ਉਮਰ ਦੇ ਹੈਗੇ ਨੇ ਉਹ ਥੋੜ੍ਹੇ ਕੁਛ ਨਹੀਂ, ਬਾਕੀ ਸਾਰੇ ਅੰਮ੍ਰਿਤਧਾਰੀ ਹੈਗੇ ਨੇ, ਗੁਰੂ ਘਰ ਨੂੰ ਮੰਨਣ ਵਾਲੇ ਸਾਰੇ ਹਨ। ਤੇ ਆਪਣੇ ਜਿਹੜੇ ਸਾਡੇ ਘਰ ਹਨ, ਅਸੀਂ ਆਦਵੇ ਕੱਚੇ ਬਣਾ ਕੇ ਤੇ ਗੁਰੂ ਘਰ ਦਾ ਜਿਹੜਾ ਮਕਾਨ ਪੱਕਾ ਬਣਾਇਆ ਹੋਇਆ।
ਕਿੰਨੇ ਪਰਿਵਾਰ ਰਹਿੰਦੇ ਨੇ ਇੱਥੇ ਕਰੀਬ?
ਇੱਥੇ ਸੱਠ ਪੈਂਹਠ ਪਰਿਵਾਰ ਰਹਿੰਦਾ।
ਸੱਠ ਪੈਂਹਠ ਪਰਿਵਾਰ ਦਾ ਉਹ ਪਿੰਡ ਆ?
ਹਾਂਜੀ, ਜਿੱਥੇ ਗੁਰੂ ਬੇਅਦਬੀ ਹੋਈ ਆ ਉੱਥੇ।
ਜਿੱਥੇ ਗੁਰੂ ਘਰ ਆ, ਜਿੱਥੇ ਬੇਅਦਬੀ ਹੁੰਦੀ ਆ ਉੱਥੇ ਉਹ ਉਹ ਜਿਹੜਾ ਜਿਹਨੇ ਬੇਅਦਬੀ ਕੀਤੀ ਆ, ਉਹ ਵੀ ਮੈਂ ਇਹ ਸੁਣ ਚ ਆ ਰਿਹਾ ਵੀ ਰਾਏ ਸਿੱਖ ਬਰਾਦਰੀ ਦੇ ਵਿੱਚੋਂ ਹੀ ਆ, ਔਰ ਪਹਿਲੋਂ ਉਹ ਕਿਤੇ ਇੱਥੇ ਰਹਿੰਦਾ ਰਿਹਾ। ਉਹ ਕੀ ਕਾਰਨ ਆ ਵੀ ਉਹ ਉਹ ਈਸਾਈ ਬਣ ਗਿਆ ਵਾ? ਕੀ ਚੱਕਰ ਹੈ?
ਹਾਂ, ਉਹਦਾ ਈਸਾਈ ਬਣ ਗਿਆ। ਇੱਥੋਂ ਹੁਣ ਸਾਢੇ ਚਾਰ ਕਿਲੋਮੀਟਰ ਪਹਿਲਾਂ ਉਹਦੀ ਮਾਂ ਈਸਾਈ ਬਣੀ ਆ।
ਅੱਛਾ।
ਉਹ ਅਸੀਂ ਵੀ ਹੁਣ ਇਹ ਜਾਂਚ ਲਾਉਂਦੇ ਹਾਂ ਵੀ ਉਹਦਾ ਜਿਹੜਾ ਹੈ, ਨਹੀਂ ਤਾਂ ਪਹਿਲੋਂ ਇਹ ਤਾਂ ਕਦੀ ਨਹੀਂ ਆਇਆ, ਨਹੀਂ ਤਾਂ ਗੁਰਦੁਆਰੇ ਉਹਨੂੰ ਜਾਣ ਦਾ ਮਤਲਬ ਹੀ ਨਹੀਂ ਸੀਗਾ। ਵਿੱਚੋਂ ਦੋ ਦਿਨ ਇੱਥੇ ਰਹਿੰਦਾ ਰਿਹਾ, ਘੁੰਮਦਾ ਰਿਹਾ, ਫਿਰ ਉੱਧਰ ਸ਼ਾਮ ਨੂੰ ਚਲਾ ਜਾਂਦਾ, ਮਾਂ ਕੋਲ ਚਲਾ ਜਾਂਦਾ ਤੇ ਸਵੇਰੇ ਆ ਜਾਂਦਾ ਇੱਥੇ। ਉਸ ਦੇ ਹੁਣ ਪਤਾ ਨਹੀਂ ਉਹਦੇ ਕੀ ਵਿਚਾਰ ਆਇਆ, ਉਹਦੀ ਮਾਂ ਨੇ ਆਇਆ ਜਦੋਂ ਉਹਨੂੰ ਜਦ ਜਦੋਂ ਅਸੀਂ
ਨਹੀਂ, ਪਹਿਲੋਂ ਪਹਿਲੋਂ ਸਾਰਾ ਜਿਵੇਂ ਹਿਸਾਬ ਕਿਤਾਬ ਉਹਨੇ ਲਾਇਆ ਪਹਿਲੋਂ ਇੱਥੇ ਆਣ ਕੇ, ਤੂੰ ਦੱਸਣ ਡਿਆ ਵੀ ਦੋ ਦਿਨ ਰਿਹਾ ਇੱਥੇ ਆਣ ਕੇ।
ਹਾਂਜੀ ਹਾਂਜੀ ਤੇ ਜਦੋਂ ਉਹਨੂੰ ਪਕੜਿਆ ਅਸੀਂ, ਉਹ ਬੇਅਦਬੀ ਕਰਕੇ ਅਗਨੀ ਭੇਟ ਕਰਕੇ ਜਦੋਂ ਭੱਜਿਆ ਤੇ ਉਦੋਂ ਅਸੀਂ ਉਹਨੂੰ ਜਿਹੜਾ ਹੈ ਪਕੜਿਆ, ਜੰਗਲ ਵਿੱਚੋਂ ਜਾ ਕੇ ਫੜਿਆ ਤੇ ਫੜ ਕੇ ਤੇ ਉਹਨੂੰ ਲਿਆ, ਜੇ ਮਾਰਿਆ ਕੁੱਟਿਆ ਤੇ ਉਹ ਕਹਿੰਦਾ ਸੀ ਮੇਰੀ ਮਾਂ ਹੁਣੇ ਆਉਣ ਵਾਲੀ ਹੈ, ਮੇਰੀ ਮਾਂ ਹੁਣੇ ਆਉਣ ਵਾਲੀ ਹੈ, ਆ ਜਾਊਗੀ।
ਅੱਛਾ। ਹਾਂ
ਤੇ ਉਹ ਇਹਦਾ ਇਹਦਾ ਮਤਲਬ ਵੀ ਉਹਦੀ ਮਾਂ ਦਾ ਵਿੱਚ ਹੱਥ ਹੈਗਾ।
ਇਹਦਾ ਮਤਲਬ ਉਹਦੀ ਮਾਂ ਦਾ ਵੀ ਹੱਥ ਹੋ ਸਕਦਾ ਵਿੱਚ। ਅੱਛਾ ਜੀ।
ਹਾਂਜੀ, ਤੇ ਅਸੀਂ ਤਾਂ ਹੁਣ ਉਸ ਦਿਨ ਦੇ ਇੱਦਾਂ ਭੱਜ ਦੌੜ ਸਾਡੀ ਹੋਈ ਖਲੋਤੀ ਆ। ਇੱਕ ਸਾਡਾ ਰਾਹ ਬੜਾ ਖਰਾਬ ਹੈ, ਐਡੀਐਮ ਕੋਲ ਗਏ ਸੀ ਅਸੀਂ, ਰਾਹ ਬਣਵਾਇਆ। ਵਿੱਚੋਂ ਆ ਜਿਹੜੇ ਦੂਜੀ ਪਾਰਟੀ ਦੇ ਹੈਨਗੇ, ਇਹਨਾਂ ਵਿੱਚੋਂ ਪੈ ਕੇ ਤੇ ਨੇਤੇ ਬਣ ਕੇ ਤੇ ਸਾਡਾ ਰਾਹ ਦਿਆ, ਤੁਸੀਂ ਹੁਣ ਵੇਖ ਹੀ ਲਿਆ ਕਿ ਰਾਹ ਸਾਡਾ ਸਹੀ ਨਹੀਂ ਬਣਿਆ।
ਮਤਲਬ ਰਕਾਤਾ ਨਾ।
ਹਾਂ, ਮਤਲਬ ਥੋੜ੍ਹੀ ਬਹੁਤ ਮਿੱਟੀ ਮੁੱਟੀ ਪਾ ਕੇ ਕੰਮ ਚਲਾਊ ਕਰਤਾ, ਬਾਕੀ ਸਾਡੀ ਕੋਈ ਸੁਣਵਾਈ ਕੋਈ ਨਹੀਂ ਹੁੰਦੀ। ਹਾਂ, ਜਿਹੜੇ ਕਮੇਟੀ ਵਾਲੇ ਜਿਹੜੇ ਵੀ ਪੰਜਾਬੀ ਭਰਾ ਜਿਹੜੇ ਸਿੱਖ ਆਪਣੇ ਆਉਂਦੇ ਨੇ ਇੱਥੇ, ਉਹ ਸਾਰੇ ਇਸ ਦੁੱਖ ਨੂੰ ਵੇਂਹਦੇ ਨੇ, ਉਹਨਾਂ ਨੂੰ ਦੁੱਖ ਆਉਂਦਾ ਹੈਗਾ ਇਸ ਗੱਲ ਦਾ।
ਨਹੀਂ, ਦੁੱਖ ਆਉਂਦਾ, ਪਰ ਇਹ ਇਹਦਾ ਹੱਲ ਕਰਨ ਵਾਸਤੇ ਕਿਸੇ ਨੇ ਕੋਈ ਉਪਰਾਲਾ ਕੀਤਾ ਅੱਜ ਤੱਕ?
ਅਜੇ ਤੱਕ ਤਾਂ ਹਾਲ ਤੱਕ ਤਾਂ ਕਹਿੰਦੇ ਇਹਨੂੰ ਕਰਾਂਗੇ, ਬਾਕੀ ਅਜੇ ਤੱਕ ਕਿਸੇ ਕੀਤਾ ਨਹੀਂ ਆ।
ਮਤਲਬ ਲਾਰੇ ਲਾਏ ਹੁੰਦੇ ਨੇ ਸਾਰੇ, ਲਾਰੇ ਲਾਉਂਦੇ ਨੇ, ਮਤਲਬ ਬਾਂਹ ਫੜਨ ਵਾਲਾ ਕੋਈ ਨਹੀਂਗਾ।
ਲਾਰੇ ਲਾਈ ਹੁੰਦੇ ਨੇ, ਲਾਰੇ ਲਾਈ ਹੁੰਦੇ ਨੇ ਬਸ। ਅਜੇ ਤਾਂ
ਔਰ ਇਹ ਤੁਹਾਨੂੰ ਦੱਸਿਆ ਵੀ ਇਹਦੀ ਮਾਂ, ਉਹ ਜਿਹਨੇ ਬੇਅਦਬੀ ਕੀਤੀ, ਉਹਦੀ ਮਾਂ ਜਿਹੜੀ ਆ ਉਹ ਈਸਾਈ ਧਰਮ ਨੂੰ ਮੰਨਦੀ ਆ, ਤਾਂ ਇਹ ਵੀ ਮੰਨਦਾ ਹੀ ਹੋਏਗਾ, ਕਿਉਂਕਿ ਜੇ ਗੁਰੂ ਘਰ ਨੂੰ ਇਹ ਮੰਨਦਾ ਹੁੰਦਾ ਤਾਂ ਫਿਰ ਐਡਾ ਵੱਡਾ ਕਦਮ ਤਾਂ ਚੁੱਕ ਨਹੀਂ ਸਕਦਾ।
ਇੱਥੇ ਵੀ ਮੰਨਦਾ। ਹਾਂਜੀ ਹਾਂਜੀ
ਤੁਹਾਡੇ ਪਿੰਡ ਦੇ ਵਿੱਚੋਂ ਅ, ਇੱਥੇ ਈਸਾਈ ਜਿਹੜੇ ਮ, ਮਸ਼ੀਨਰੀ ਨੇ ਜਾਂ ਕੋਈ ਹੋਰ ਪ੍ਰਚਾਰ ਕਰਨ ਵਾਸਤੇ ਕਦੇ ਆਏ ਨੇ ਇੱਥੇ, ਕਦੇ ਆਉਂਦੇ ਰਹਿੰਦੇ ਨੇ
ਨਾ, ਇੱਥੇ ਕੋਈ ਵੀ ਕੋਈ ਨਹੀਂ ਆਇਆ, ਸਾਡੇ ਪਿੰਡ 'ਚ ਕੋਈ ਵੀ ਨਹੀਂ ਆਇਆ ਪ੍ਰਚਾਰ ਕਰਨ ਵਾਸਤੇ ਜਿਹੜੇ ਈਸਾਈਆਂ ਦਾ।
ਕ੍ਰਿਸਚੀਅਨ ਜਿਹੜੇ ਨੇ?
ਹਾਂ, ਕੋਈ ਵੀ ਨਹੀਂ ਇੱਥੇ ਪ੍ਰਚਾਰ ਕਰਨ ਵਾਸਤੇ ਆਇਆ ਤੇ ਨਾ ਕੋਈ ਸਾਡਾ ਇੱਥੇ ਕੋਈ ਹੋਰ ਪਰਿਵਾਰ ਕੋਈ ਕੋਈ ਵੀ ਨਹੀਂਗਾ।
ਤੇ ਕੋਈ ਇਹੋ ਜਿਹਾ ਤਾਂ ਨਹੀਂ ਹੋਰ ਪਰਿਵਾਰ ਕੋਈ ਹੋਰ? ਅੱਛਾ ਜੀ, ਮਤਲਬ ਇਹੋ ਹੀ ਪਰਿਵਾਰ ਸੀ।
ਹਾਂਜੀ, ਉਹੀ ਇੱਕ ਪਰਿਵਾਰ ਸੀ, ਉਹ ਵੀ ਹੁਣ ਸਾਡੇ ਚਾਰ ਕਿਲੋਮੀਟਰ ਇੱਥੋਂ ਰਹਿੰਦਾ ਦੂਰ।
ਇੱਥੋਂ ਆਪਾਂ ਜੇ ਬਰਿੰਦਰ ਨਗਰੋਂ ਆਏ, ਇੱਥੇ ਬਣਿਆ ਹੋਇਆ ਜੁਗਾੜ ਇਹਨਾਂ ਦਾ, ਈਸਾਈਆਂ ਦਾ ਅਲੱਗ ਹੀ ਇੱਥੇ ਹੀ ਹੈ।
ਅੱਛਾ, ਈਸਾਈਆਂ ਦਾ ਅਲੱਗ ਹੀ ਤੁਹਾਡੇ ਇੱਥੇ ਵੀ ਆਪਣੇ ਮਤਲਬ ਰਾਸਿਕ ਪਰਿਵਾਰ ਹੀ ਰਹਿੰਦੇ ਨੇ ਜਾਂ ਹੋਰ ਨੇ?
ਇੱਥੇ ਨਾ ਜੀ ਰਾਜ ਸਿੱਖ ਨੇ, ਸਾਰੇ ਪੁਰਬੀਆ ਲੋਕ।
ਸਾਰੇ ਮਿਲੇ ਮਿਲੀ ਜੁਲੀ ਆ।
ਮਿਲੀ ਜੁਲੇ ਨੇ।
ਹਾਂਜੀ, ਜੱਟ ਸਿੱਖ ਵੀ ਆ, ਪੁਰਬੀਆ ਲੋਕ ਵੀ ਹਨ ਤੇ
ਹੂੰ ਤੇ ਇੱਥੇ ਕਿੰਨੇ ਕੁ ਪਰਿਵਾਰ ਨੇ ਈਸਾਈਆਂ ਦੇ?
ਈਸਾਈਆਂ ਦਾ ਸਾਰਾ ਗੋਠਾ ਹੀ ਹੈ ਜੀ, ਉੱਪਰ ਬਰਿੰਦਰ ਨਗਰ ਹੈ ਪੂਰਾ, ਸਾਰੇ ਲੋਕ ਆਉਂਦੇ ਨੇ।
ਹੂੰ ਤੇ ਇਹ ਗੁਰਦੁਆਰਾ ਤੁਹਾਡਾ ਰਜਿਸਟਰਡ ਆ ਇੱਥੇ, ਇੱਥੋਂ ਦੀ ਵੋਟ ਪੈਂਦੀ ਆ ਨਾਨਕਮੱਤਾ ਕਮੇਟੀ ਦੇ ਵਿੱਚ?
ਹਾਂਜੀ, ਨਾਨਕ ਮਾਤਾ ਪੈਂਦੇ ਰਜਿਸਟਰਡ ਹੈਗਾ।
ਹੂੰ ਹੂੰ ਇਹ ਜਿਵੇਂ ਤੁਸੀਂ ਸੁਣਿਆ ਵਾ, ਇਹਨਾਂ ਕੋ ਵੀ ਅ, ਭਾਈ ਸਾਹਿਬ ਕੋ ਸੁਣਿਆ ਵਾ ਵੀ ਇੱਥੇ ਜਿਹੜਾ ਉਹ ਪਰਿਵਾਰ ਆ ਜਾਂ ਉਹ ਮੁੰਡਾ ਵਾ ਜਿਹੜਾ, ਉਹ ਈਸਾਈ ਧਰਮ ਨੂੰ ਬਿਲੋਂਗ ਕਰਦਾ ਵਾ, ਔਰ ਪਤਾ ਨਹੀਂ ਸਾਡੇ ਜਿਹੜੇ ਸਿੱਖ ਨੇ ਜਾਂ ਜਿਹੜੇ ਸਾਡੇ ਆਗੂ ਨੇ ਇਹ ਗੱਲ ਅ, ਕਹਿਣ ਤੋਂ ਡਰਨ ਕਿਉਂ ਡਏ ਨੇ। ਇਹਦੇ ਵਿੱਚ ਬਹੁਤ ਵੱਡੀ ਸਾਜ਼ਿਸ਼ ਹੋ ਸਕਦੀ ਆ। ਜਿਵੇਂ ਕਿ ਇਹਨਾਂ ਦੱਸਿਆ ਵੀ ਉਹ ਕਹਿਣ ਡਿਆ ਵੀ ਮੇਰੀ ਮਾਂ ਆਉਣ ਵਾਲੀ ਹੈ, ਮੇਰੀ ਮਾਂ ਨੇ ਆ ਜਾਣਾ ਵਾ, ਇਦਾਂ ਹੀ ਕਹਿੰਦਾ ਸੀ ਹਨਾ ਜੀ।
ਹਾਂਜੀ ਹਾਂਜੀ।
ਇਹਦਾ ਮਤਲਬ ਉਹਦੀ ਮਾਂ ਦੀ ਰਜਾਮੰਦੀ ਵੀ ਹੋਏਗੀ, ਔਰ ਹੋ ਸਕਦਾ ਉਹਦੇ ਪਿੱਛੇ ਹੋਰ ਕਿੱਡੀ ਕੁ ਤਗੜੀ ਟੀਮ ਆ, ਹੋਰ ਕਿੰਨੇ ਕੁ ਲੋਕ ਨੇ ਜਿਨ੍ਹਾਂ ਨੇ ਰਲ ਮਿਲ ਕੇ ਇਹ ਐਡੇ ਵੱਡੇ ਜਿਹੜਾ ਸਾਜ਼ਿਸ਼ ਕੀਤੀ ਹੈ ਇੱਥੇ ਤੇ ਐਡਾ ਵੱਡਾ ਜਿਹੜਾ ਗੁਨਾਹ ਕੀਤਾ ਵਾ ਔਰ ਗੁਰੂ ਮਹਾਰਾਜ ਦੀ ਬੇਅਦਬੀ ਕੀਤੀ ਆ, ਗੁਰੂ ਮਹਾਰਾਜ ਨੂੰ ਅਗਨ ਭੇਟ ਕੀਤਾ ਵਾ। ਔਰ ਇਹ ਸਾਰੀ ਇਨਕੁਆਇਰੀ ਹੋਣੀ ਚਾਹੀਦੀ ਆ। ਸਾਡੇ ਸਿੱਖ ਆਗੂਆਂ ਨੂੰ ਅੱਗੇ ਲਾ ਕੇ ਇਸ ਚੀਜ਼ ਦਾ ਇਨਕੁਆਇਰੀ ਕਰਾਉਣੀ ਚਾਹੀਦੀ ਆ, ਅ, ਪ੍ਰਸ਼ਾਸਨ ਤੇ ਪ੍ਰੈਸ਼ਰ ਬਣਾਉਣਾ ਚਾਹੀਦਾ। ਅਸੀਂ ਡਰ ਕੇ ਅ, ਡਰਨ ਪਤਾ ਨਹੀਂ ਕਿਹੜੀ ਗੱਲੋਂ ਡਏ ਆ। ਅ,
ਤੇ ਸਰ ਇਹ ਅਸੀਂ ਸੁਣਿਆ ਹੈ ਨਾ, ਉਹ ਕਹਿੰਦੀ ਹੈ ਵੀ ਮੈਂ ਪਿੰਡ ਵਾਲਿਆਂ ਨੂੰ ਜਿਹੜਾ ਹੈ ਮੇਰੇ ਮੁੰਡੇ ਨੂੰ ਜਿੰਨਾ ਜਿੰਨਾ ਮਾਰਿਆ, ਮੈਂ ਉਹਨਾਂ ਨੂੰ ਹੁਣ ਜਿਹੜਾ ਮੱਥਾ ਟਿਕਾਊਂਗੀ।
ਹੂੰ ਮੱਥਾ ਟਿਕਾਉਂਗੇ ਮਤਲਬ?
ਉਹਦੀ ਮਾਂ ਜਿਹੜੀ ਉਹ ਕਹਿੰਦੀ ਹੈ, ਹਾਂ, ਮਤਲਬ ਮੇਰੇ ਮੁੰਡੇ ਨੂੰ ਜਿੰਨਾ ਮਾਰਿਆ ਹੈ ਉਹਨਾਂ ਨੂੰ ਮੈਂ ਵੀ ਹੁਣ ਸਬਕ ਜੇਲ੍ਹ ਭਿਜਵਾਉਂਗੀ, ਸਬਕ ਸਿਖਵਾਉਂਗੀ ਮੈਂ ਉਹਨਾਂ ਨੂੰ।
ਹਾਂ, ਅੱਛਾ,
ਤੇ ਅਸੀਂ ਵੀ ਹੁਣ ਇਹ ਕਹਿੰਦੇ ਆ ਵੀ ਇਹਦਾ ਮਤਲਬ ਵੀ ਉਹਦਾ ਵਿੱਚ ਪੂਰਾ ਪੂਰਾ ਹੱਥ ਹੈਗਾ,
ਮਤਲਬ ਉਹ ਇਹਦਾ ਮਤਲਬ ਵੀ ਪੂਰਾ ਪੂਰਾ ਹੱਥ ਹੈ, ਇਹਦਾ ਮਤਲਬ ਉਹਨੂੰ ਸਪੋਰਟ ਵੀ ਹੈਗੀ ਕੋਈ ਪਿੱਛੇ, ਵੀ ਐਡੀ ਵੱਡੀ ਜਿਹੜੀ ਗੱਲ ਕਹਿਣ ਡਈ ਆ ਵੀ ਉਹ ਤੇ ਇਹ ਨਹੀਂ ਮੰਨਦੀ ਵੀ ਮੇਰੇ ਮੁੰਡੇ ਨੇ ਗੁਨਾਹ ਕਿੱਡਾ ਤਗੜਾ ਕੀਤਾ।
ਸਪੋਰਟ ਵੀ ਉਹਦੀ ਪਿੱਛੋਂ ਸਪੋਰਟ ਹੈਗੀ। ਹਾਂਜੀ ਹਾਂਜੀ। ਗੁਨਾਹ ਵੱਡਾ ਕੀਤਾ ਤੇ ਉਹ ਕਹਿੰਦੀ ਇਹ ਹੈ ਕਿ ਮੇਰੇ ਮੁੰਡੇ ਨੂੰ ਮਾਰੋ ਨਾ, ਤੁਹਾਨੂੰ ਮੈਂ ਗੁਰੂ ਗ੍ਰੰਥ ਸਾਹਿਬ ਹੋਰ ਆ ਜਾਊਗਾ।
ਹਾਂ,
ਤੇ ਮੈਂ ਜਿਹੜਾ ਇੱਥੇ ਹੈਗਾ ਉਹ ਉਹਦਾ ਕੀ ਹੋਇਆਗਾ ਹੈ ਹੋਰ
ਨਹੀਂ ਨਹੀਂ ਕਹਿਣਾ ਗੁਰੂ ਗ੍ਰੰਥ ਸਾਹਿਬ ਇਹ ਨਹੀਂ ਮਤਲਬ ਤੁਸੀਂ ਵੀ ਤੁਸੀਂ ਜੋ ਸੋਚਦੇ ਹੋ ਗ੍ਰੰਥ ਸਾਹਿਬ ਹੋਰ ਆ ਜਾਏਗਾ, ਕਹਿਣਾ ਵੀ ਇਹ ਸਾਡੇ ਜਾਗਤ ਜੋ, ਹਾਂ ਸਾਡਾ ਪਿਓ ਵਾ, ਸਭ ਕੁਛ ਅਸੀਂ ਇਹਦੇ ਕੋਲ ਲੈਂਦੇ ਆ, ਜਾਗਤ ਜੋਤ ਆਏ ਸਾਡੇ।
ਇਹ ਸਾਡਾ ਪਿਓ ਹੀ ਹੈ, ਪਿਓ ਪਿਓ ਹੈ ਸਾਡੇ। ਅਸੀਂ ਤਾਂ ਅਸੀਂ ਤਾਂ ਕਹਿੰਦੇ ਆ ਵੀ ਸਾਡੇ ਗਿਆਰਾਂ ਗੁਰੂਆਂ ਨੂੰ ਇਹਨਾਂ ਅੱਗ ਲਾਈ ਹੈ,
ਬਿਲਕੁਲ।
ਸਾਨੂੰ ਇਹਦਾ ਬੜਾ ਦੁੱਖ ਹੁੰਦਾ।
ਤੇ ਤੁਹਾਂ ਕੋਸ਼ਿਸ਼ ਕੀਤੀ ਪਿੰਡ ਵੱਲੋਂ ਇਹ ਗੱਲਾਂ ਪੁਲਿਸ ਨੂੰ ਛੱਡ ਕੇ ਅ, ਦੱਸ ਕੇ ਜਾਂ ਹੋਰ ਆਪਣੇ ਸਿੱਖ ਆਗੂਆਂ ਨੂੰ ਦੱਸੀ ਆ ਗੱਲ ਵੀ ਉਹਦੀ ਮਾਂ ਦੇ ਉੱਤੇ ਵੀ ਪਰਚਾ ਕਰਾਉਣ ਦੀ ਕੋਸ਼ਿਸ਼ ਕੀਤੀ ਕਿ ਨਹੀਂ?
ਬੜਾ ਜੀ। ਹਾਂ, ਵੈਸੇ ਕਈਆਂ ਨੂੰ ਦੱਸਿਆ ਹੈ ਵੀ ਉਹਦੀ ਮਾਂ ਜਿਹੜੀ ਇਸ ਤਰ੍ਹਾਂ ਬਕਦੀ ਫਿਰਦੀ ਆ ਤੇ ਉਹਦੇ ਤੇ ਜਿਹੜਾ ਕਾਰਵਾਈ ਹੋਣੀ ਚਾਹੀਦੀ ਹੈ।
ਹੂੰ ਹੂੰ ਹੂੰ
ਤੇ ਅਜੇ ਤੱਕ ਤਾਂ ਕੋਈ ਉਹ ਉਹ ਸਾਨੂੰ ਕਹਿੰਦੇ ਨੇ ਵੀ ਤੁਸੀਂ ਇੱਕ ਐਪਲੀਕੇਸ਼ਨ ਦੇ ਦਿਓ ਥਾਣੇ ਉਹਦੇ ਉਹਦੇ ਬਾਹਰ ਖਿਲਾਫ, ਜਿਹੜੇ ਮਤਲਬ ਜਿਨ੍ਹਾਂ ਕੋਲ ਗੱਲ ਕਰਨੇ ਆ, ਕਮੇਟੀ ਵਾਲਿਆਂ ਕੋਲ ਜਾਂ ਕਿਸੇ ਕੋਲ, ਜਿਹੜੇ ਇੱਥੇ ਆਉਂਦੇ ਨੇ ਉਹਨਾਂ ਕੋਲ, ਉਹ ਵੀ ਕਹਿੰਦੇ ਨੇ।
ਕੌਣ ਕਹਿੰਦਾ? ਅੱਛਾ ਅੱਛਾ, ਉਹ ਤੁਹਾਨੂੰ ਕਹਿਣ ਡੇ ਨੇ।
ਹਾਂਜੀ, ਸਾਨੂੰ ਕਹਿੰਦੇ ਹੋਏ।
ਹਾਂ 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 ਹਾਂ। ਇਹ ਇਹ ਗੱਲਾਂ ਸਾਰੀਆਂ ਵੇਖਣ ਵਾਲੀਆਂ, ਸੋਚਣ ਵਾਲੀਆਂ। ਬਾਕੀ ਅਸੀਂ ਉੱਥੇ ਪਿੰਡ ਪਹੁੰਚ ਰਹੇ ਹਾਂ, ਠੀਕ ਹੈ ਜੀ। ਹੁਣ ਪਿੰਡ ਪਹੁੰਚ ਕੇ ਫਿਰ ਤੁਹਾਨੂੰ ਉੱਥੋਂ ਦੇ ਜਿਹੜੇ ਸੂਰਤ ਹਾਲ ਆ ਉੱਥੋਂ ਦੇ ਵਿਖਾਉਂਦੇ ਹਾਂ, ਹੋਰ ਗੱਲਬਾਤ ਕਰਾਂਗੇ, ਉੱਥੋਂ ਦੇ ਜਿਹੜੇ ਵਸਨੀਕ ਨੇ ਉਹਨਾਂ ਦੇ ਨਾਲ ਵੀ ਗੱਲਬਾਤ ਕਰਨੇ ਆ। ਧੰਨਵਾਦ।